ਉਹ ਬੱਲੇ ਬੱਲੇ ਜਗਤਾਰ ਸਿਆਂ, ਕੀ ਹਾਲ ਨੇ?
ਉਹ ਕੀ ਹਾਲ ਆ ਗਗਨ?
ਵਧੀਆ ਵਧੀਆ, ਤੁਸੀਂ ਦੱਸੋ।
ਹਾਲ ਕਾਹਦੇ ਆ ਯਾਰ?
ਕੀ ਗੱਲ ਹੋ ਗਈ?
ਆਪਣੀ ਤਾਂ ਪਾਰਟੀ ਦਿਨੋਂ ਦਿਨ ਥੱਲੇ ਬਹਿੰਦੀ ਤੁਰੀ ਜਾਂਦੀ ਆ।
ਕੀ ਹੋ ਗਿਆ ਪਾਰਟੀ ਨੂੰ?
ਇੰਨੀ ਆਪਾਂ ਮਿਹਨਤ ਕਰਦੇ ਆ।
ਕੀ ਹੋ ਗਿਆ ਪਾਰਟੀ ਨੂੰ?
ਕੁਛ ਨਾ ਯਾਰ, ਸਮਝ ਨਹੀਂ ਆਉਂਦੀ।
ਫਿਰ ਆਪਾਂ ਪੱਤਰੀ ਪੁੱਤਰੀ ਕਢਾ ਲੈਂਦੇ ਆ ਕੋਈ।
ਕਿਹਤੋਂ ਕਢਾਈਏ?
ਇੱਕ ਤਾਂ ਉਹ ਰਾਮ ਆਪਣੇ ਪਰੇ ਉਧਰ ਸੜਕ ਤੇ ਬਾਹਰਲੀ ਤੇ। ਹੋਰ ਹੈ
ਛੱਡ ਪਰੇ ਯਾਰ ਰਾਮ ਨੂੰ। ਓਏ ਆਪਣਾ ਮੱਲ੍ਹੀ ਫੂਲ ਵਾਲਾ ਪੰਡਤ ਵਧੀਆ ਯਾਰ।
ਅੱਛਾ।
ਉਹ ਮਾਰਦਾ ਰੇਖ ਤੇ ਮੇਖ।
ਫਿਰ ਆਪਾਂ ਉਸੇ ਕੋਲ ਹੀ ਚੱਲਦੇ ਆ।
ਹਾਂ, ਚੱਲ ਆਪਾਂ ਉਹਦੇ ਆ ਜਾ।
ਚੱਲ ਫਿਰ ਆ ਜਾ।
ਪੰਡਤ ਜੀ, ਰਾਮ ਰਾਮ।
ਰਾਮ ਰਾਮ, ਰਾਮ ਰਾਮ, ਰਾਮ।
ਰਾਮ ਰਾਮ ਪੰਡਤ ਜੀ।
ਰਾਮ ਰਾਮ ਜੀ, ਰਾਮ ਰਾਮ। ਕਿਵੇਂ ਆਉਣੇ ਹੋਏ ਭਗਤੋ?
ਪੰਡਤ ਜੀ, ਜਰਾ ਪੱਤਰੀ ਖੋਲ੍ਹ ਕੇ ਦੇਖੋ, ਸਾਡੀ ਪਾਰਟੀ ਦਿਨੋਂ ਦਿਨ ਡਿੱਗਦੀ ਕਿਉਂ ਜਾਂਦੀ ਆ?
ਪੱਤਰੀ ਤਾਂ ਆਪਾਂ ਹੁਣ ਖੋਲ੍ਹ ਦਿੰਨੇ ਆ।
ਠੀਕ ਹੈ ਜੀ।
ਲੈ ਦੇਖ ਫਿਰ ਸਾਡੀ ਪੱਤਰੀ ਕੀ ਕਹਿੰਦੀ ਆ। ਇਹ ਲੱਗੇ ਪਾਰਟੀ ਜਾਊਗੀ, ਉਹ ਵਰਕਰਾਂ ਨੂੰ ਖੂੰਜੇ ਲਾਊਗੀ ਤੇ ਨਾਲੇ ਆਪਣਾ ਢੂਆ ਕਟਾਊਗੀ। ਉਹ ਜਿਹੜੇ ਕਰਦੇ ਘਾਲਾ ਮਾਲਾ ਜੀ, ਇਹ ਪਾਰਟੀ ਕਿਵੇਂ ਬਚਾਉਣੀ ਐ, ਹੁਣ ਸੋਚੇ ਤੁਹਾਡਾ ਲਾਲਾ ਜੀ।
ਪੰਡਤ ਜੀ, ਕੀ ਲੱਗਦਾ, ਇਹ ਵਰਕਰ ਭਲਾ ਇਸੇ ਤਰ੍ਹਾਂ ਹੀ ਰੁੱਸਦੇ ਰਹਿਣਗੇ?
ਆਪਾਂ ਇਹ ਵੀ ਪੱਤਰੀ ਚੋਂ ਦੇਖਦੇ ਆਂ। ਲੈ ਦੇਖ ਫਿਰ ਪੱਤਰੀ ਇਹਦੇ ਬਾਰੇ ਕੀ ਕਹਿੰਦੀ ਆ। ਲੈ, ਸਭ ਵਰਕਰ ਰੋਂਦੇ ਰਹਿਣੇ ਨੇ, ਉਹ ਵਿਰੋਧੀ ਆਣ ਸਿਰਾਂ ਤੇ ਬਹਿਣੇ ਨੇ ਤੇ 5 ਸਾਲ ਨਜ਼ਾਰੇ ਲੈਣੇ ਨੇ, ਪਿੱਛੋਂ ਫੇਰ ਵੱਟਣਗੇ ਟਾਲਾ ਜੀ। ਇਹ ਪਾਰਟੀ ਕਿਵੇਂ ਬਚਾਉਣੀ ਏ, ਤੁਹਾਡੇ ਸੋਚੇ ਬਹਿ ਕੇ ਲਾਲਾ ਜੀ, ਉਹ ਤੁਹਾਡਾ ਸੋਚੇ ਬਹਿ ਕੇ ਲਾਲਾ ਜੀ।
ਪਰ ਪੰਡਤ ਜੀ, ਸਾਡੀ ਪਾਰਟੀ ਨੇ ਕੰਮ ਤਾਂ ਬਹੁਤ ਕੀਤੇ ਆ, ਪਰ ਕਮੀ ਕਿੱਥੇ ਰਹਿ ਗਈ?
ਆਪਾਂ ਇਹ ਵੀ ਪੱਤਰੀ ਚੋਂ ਦੇਖਦੇ ਆਂ ਵੀ ਕਮੀ ਕਿੱਥੇ ਰਹਿ ਗਈ। ਉਹ ਤੁਸੀਂ kikli ਫਿਰਦੇ ਗਾਉਂਦੇ ਸੀ, ਉਹ ਤੁਸੀਂ kikli ਫਿਰਦੇ ਗਾਉਂਦੇ ਸੀ, ਨਾ ਕੰਮ ਕਿਸੇ ਦੇ ਆਉਂਦੇ ਸੀ, ਮਿਹਨਤੀ ਬੰਦੇ ਪਿੱਛੇ ਹਟਾਉਂਦੇ ਸੀ, ਬਸ ਆਹੀ ਰੌਲਾ ਬਾਹਲਾ ਸੀ। ਇਹ ਪਾਰਟੀ ਕਿਵੇਂ ਬਚਾਉਣੀ ਏ, ਤੁਹਾਡਾ ਸੋਚੇ ਬਹਿ ਕੇ ਲਾਲਾ ਜੀ। ਉਹ ਇਹ ਪਾਰਟੀ ਕਿਵੇਂ ਬਚਾਉਣੀ ਏ, ਤੁਹਾਡਾ ਸੋਚੇ ਬਹਿ ਕੇ ਲਾਲਾ ਜੀ।
ਪੰਡਤ ਜੀ, ਪਰ ਕਿੱਕਲੀਆਂ ਤਾਂ ਸੱਚੀਆਂ ਹੀ ਗਾਈਆਂ ਸੀ, ਫੇਰ ਕਿਉਂ ਹਾਰ ਗਏ?
ਆਪਾਂ ਇਹ ਵੀ ਪੱਤਰੀ ਚੋਂ ਦੇਖ ਲੈਨੇ ਆ ਵੀ ਕਿੱਕਲੀਆਂ ਗਾਈਆਂ ਸੀ, ਸੱਚੀਆਂ ਗਾਈਆਂ ਸੀ, ਫਿਰ ਵੀ ਕਿਉਂ ਹਾਰ ਗਏ? ਲੈ ਲੈ, ਇਹਦੇ ਬਾਰੇ ਪੱਤਰੀ ਮੇਰੀ ਕੀ ਕਹਿੰਦੀ ਐ? ਕਹਿੰਦੀ ਇਹ kikli ਪੁੱਠੀ ਪੈ ਗਈ ਏ, ਇਹ kikli ਪੁੱਠੀ ਪੈ ਗਈ ਏ, ਬੇਅਦਬੀ ਲੈ ਕੇ ਬਹਿ ਗਈ ਏ। ਉਹ ਜਿਹੜੀ ਜਾਂਚ ਵਿਚਾਲੇ ਰਹਿ ਗਈ ਏ, ਤੁਸੀਂ ਵੱਟ ਗਏ ਉਹ ਤੋਂ ਟਾਲਾ ਜੀ। ਇਹ ਪਾਰਟੀ ਕਿਵੇਂ ਬਚਾਉਣੀ ਏ, ਤੁਹਾਡਾ ਸੋਚੇ ਬਹਿ ਕੇ ਲਾਲਾ ਜੀ। ਇਹ ਪਾਰਟੀ ਕਿਵੇਂ ਬਚਾਉਣੀ ਏ, ਤੁਹਾਡਾ ਸੋਚੇ ਬਹਿ ਕੇ ਲਾਲਾ ਜੀ।
ਪੰਡਤ ਜੀ, ਕੋਈ ਵਧੀਆ ਜਿਹਾ ਉਪਾਅ ਕਰੋ, ਇਸ ਤਰ੍ਹਾਂ ਤਾਂ ਲੋਕਾਂ ਨੇ ਸਾਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ।
ਇਹ ਵੀ ਪੱਤਰੀ ਚੋਂ ਦੇਖਦੇ ਆ। ਲੈ ਸੁਣ ਫਿਰ ਇਹਦੇ ਬਾਰੇ ਪੱਤਰੀ ਕੀ ਕਹਿੰਦੀ ਆ। ਉਹ ਇਹ ਛੱਡੋ ਫੁੱਲਾਂ ਚੋਂ ਲਿਆਉਣੇ ਜੀ, ਇਹ ਛੱਡੋ ਫੁੱਲਾਂ ਚੋਂ ਲਿਆਉਣੇ ਜੀ, ਕੰਮ ਆਪਣੇ ਵਰਕਰ ਆਉਣੇ ਜੀ, ਤੇ ਪੈਣੇ ਲੀਡਰ ਮੱਲ੍ਹੀ ਸਮਝਾਉਣੇ ਜੀ, ਜਿਹੜੇ ਕੰਮ ਤੋਂ ਵੱਟਣ ਟਾਲਾ ਜੀ। ਇਹ ਪਾਰਟੀ ਕਿਵੇਂ ਬਚਾਉਣੀ ਏ, ਤੁਹਾਡਾ ਸੋਚੇ ਬਹਿ ਕੇ ਲਾਲਾ ਜੀ। ਓਏ ਪਾਰਟੀ ਕਿਵੇਂ ਬਚਾਉਣੀ ਏ, ਤੁਹਾਡਾ ਸੋਚੇ ਬਹਿ ਕੇ ਲਾਲਾ ਜੀ।
ਗਗਨ ਜੀ, ਪੰਡਤ ਜੀ ਨੇ ਰੇਖ 'ਚ ਮੇਖ ਤਾਂ ਮਾਰਤੀ, ਹੁਣ ਕੰਮ ਆ ਆਪਣਾ ਵੀ ਆਪਾਂ ਲਾਲਾ ਜੀ ਨੂੰ ਇਹ ਸੁਨੇਹਾ ਚੰਗੀ ਤਰ੍ਹਾਂ ਪਹੁੰਚਾ ਦਈਏ ਵੀ ਪਾਰਟੀ ਦਾ ਆਹ ਹਾਲ ਆ, ਤਾਂ ਪੁੱਠੀ ਪੈ ਰਹੀ ਆ।
ਬਿਲਕੁਲ ਜਗਤਾਰ ਸਿੰਘ, ਤੂੰ ਸਹੀ ਕਿਹਾ। ਪੰਡਿਤ ਜੀ ਨੇ ਉਪਾਅ ਵੀ ਸਹੀ ਦਿੱਤਾ। ਆਪਾਂ ਜ਼ੋਰ ਮਾਰ ਕੇ ਸੁਨੇਹਾ ਪਾਰਟੀ ਤੱਕ ਪਹੁੰਚਾਈਏ। ਨਾਲੇ ਆਪਾਂ ਇਹ ਵੀ ਕਹੀਏ ਕਿ ਜਿਹੜੇ ਦੂਜੀਆਂ ਪਾਰਟੀਆਂ ਤੋਂ ਲਿਆ ਕੇ ਸਿਰ ਤੇ ਬਿਠਾਏ ਨੇ, ਉਹ ਪਾਰਟੀ ਦੇ ਵਫਾਦਾਰ ਨਹੀਂ, ਉਹ ਤਾਂ ਅਹੁਦਿਆਂ ਦੇ ਭੁੱਖੇ ਨੇ।
ਉਹ ਤਾਂ ਅਹੁਦਿਆਂ ਦੇ ਭੁੱਖੇ ਨੇ, ਤੇ ਪੁਰਾਣੇ ਵਰਕਰਾਂ ਦੀ ਪੁੱਛ ਪੜਤਾਲ ਕਰੋ।
ਹਾਂ ਬਿਲਕੁਲ, ਫੇਰ ਹੀ ਪਾਰਟੀ ਬਚਾਈ ਜਾ ਸਕਦੀ।